ਹਾਂਜੀ ਮਿੱਤਰੋ, ਕਿੱਦਾਂ ਹੋ? ਠੀਕ ਠਾਕ ਸਾਰੇ? ਆਪਾਂ ਅੱਜ ਰਿਮ ਤੋਂ ਯਾਰ ਮਿੱਟੀ ਲਾਹੁਣੀ ਆ। ਮੀਂਹ ਪਿਆ ਸੀਗਾ ਤੇ ਉਹਦਾ ਗਾਰਾ ਲੱਗਿਆ ਪਿਆ ਤੇ ਜੰਗਾਲ ਪੈ ਜੂਗੀ। ਤੇ ਆਹ ਚੀਜ਼ ਲਾਹੁਣੀ ਆ ਆਪਾਂ, ਮਿੱਟੀ ਲਾਹੁਣੀ ਅੱਜ ਇਹਦੀ। ਬੜੇ ਦਿਨ ਹੋ ਗਏ, ਹੁਣ ਬਸ ਖੇਤੋਂ ਆਇਆ ਸੀਗਾ ਤੇ ਇਹ ਤੇ ਮੁੜ ਕੇ ਮੈਂ ਚੱਲ ਬਲੌਗ ਬਣਾ ਲਈਏ। ਤੇ ਆਪਾਂ ਆਹ ਮਿੱਟੀ ਲਾਹੁਣੀ ਆ ਯਾਰ ਇਹਤੇ, ਬਾਹਲੀ ਲੱਗੀ ਪਈ ਤੇ ਸਾਫ਼ ਕਰਨੇ ਆ। ਹੁਣ ਆਪਾਂ ਸਾਫ਼ ਕਰਨ ਲੱਗੇ ਆ ਇਹਨੂੰ। ਤੇ ਲੀਰ ਗਿੱਲੀ ਕਰ ਲਈ ਹੈ ਮਿੱਤਰੋ ਆਪਾਂ। ਲੀਰ ਗਿੱਲੀ ਕਰਕੇ ਮਾਰਾਂਗੇ ਕੁਛ, ਪੱਤਰੀ ਨਾਲ ਲਾਵਾਂਗੇ। ਦੇਸੀ ਜੁਗਾੜ ਲਾਇਆ ਭਰਾਵਾ, ਗਰੀਬੀ ਹੈ, ਕੀ ਕਰੀਏ। ਦੇਸੀ ਜੁਗਾੜ ਲਾਈ ਕੀਤਾ ਕੰਮ। ਤੇ ਹੁਣ ਆਪਾਂ ਲਾਹੁਣੇ ਆ, ਸਾਫ਼ ਸਫਾਈ ਜਿਹੀ ਕਰ ਦਈਏ ਮਾੜੀ ਮੋਟੀ ਇਹਦੀ। ਮੁੜ ਕੇ ਰਿਮ ਖਰਾਬ ਨਹੀਂ ਹੁੰਦੇ ਯਾਰ, ਰਿਮ ਕਿੱਥੇ ਪਵਾਏ ਜਾਂਦੇ ਆ। ਗਰੀਬੀ ਵਿੱਚ ਰਿਮ ਪਾਉਣੇ ਬਹੁਤ ਔਖੇ ਆ। ਵਧੀਆ ਬਣ ਜੂਗਾ ਨਾਲੇ ਮਾੜੀ ਮੋਟੀ ਸਾਫ਼ ਰਹਿਣ। ਇਸੇ ਨਾਲ ਹੀ ਪਿਆਰ ਆ ਆਪਾਂ ਨੂੰ, ਹੋਰ ਕੌਣ ਹੈ। ਇਹ ਹੀ ਆ ਜਿਹੜਾ ਸਾਡਾ ਦਿਲ ਖੁਸ਼ ਕਰਦਾ ਰਹਿੰਦਾ। ਐਨ ਮੌਕੇ 'ਤੇ ਐਂ ਦਿਲ ਖੁਸ਼ ਕਰ ਦੂ ਜਦੋਂ ਕੋਈ ਚੱਜ ਦੀ ਗੱਲ ਬਣਾ ਦੂ, ਐਂਡ ਗੱਲਬਾਤ ਲਾ ਦਿੰਦਾ ਖੇਤ। ਇਹਦੇ ਨਾਲ ਹੀ ਪਿਆਰ ਹੈ। ਇਹਨੂੰ ਤਾਂ ਲਿਆਉਣ ਦੇ ਚੱਕਰ 'ਚ ਬਹੁਤ ਸਾਲ ਹੋ ਗਏ ਸੀ, ਇੱਥੇ ਖਿਲਾਰਿਆ ਕਰਾਂਗੇ। ਇਹੀ ਹੈ ਸਾਡਾ ਦਿਲ ਖੁਸ਼ ਕਰਦਾ, ਬਸ ਤੁਹਾਡੀ ਸਪੋਰਟ ਚਾਹੀਦੀ, ਖਿੱਚੀ ਚੱਲੋ ਕੰਮ ਨੂੰ, ਖਿੱਚ ਦਿਓ ਬਸ। ਜਿਹੜਾ ਜਿਹੜਾ ਵੀ ਵੇਂਹਦਾ ਬਾਈ, ਸਬਸਕ੍ਰਾਈਬਰ ਜ਼ਰੂਰ ਕਰੋ ਯਾਰ। ਖਿੱਚਣਾ ਮੈਨੂੰ, ਮੋਡੀਫਾਈ ਕਰਨਾ ਤੁਹਾਡੀ ਮਿਹਰ ਨਾਲ ਹੀ ਹੋਊਗਾ। ਮੇਰੇ ਕੋਲ ਜੇ ਪੈਸੇ ਹੁੰਦੇ ਤਾਂ ਮੈਨੂੰ ਲੋੜ ਹੀ ਨਹੀਂ ਪੈਣੀ ਸੀ ਬਲੌਗ ਬਣਾਉਣ ਦੀ। 2 ਕਿੱਲੇ ਜ਼ਮੀਨ ਵੀ ਹੁੰਦੀ ਨਾ ਇਕੱਲੇ ਨੂੰ, ਫੇਰ ਨਜ਼ਾਰਾ ਸੀ। ਭਰਾ ਦੋ ਹੈ, ਜ਼ਮੀਨ ਥੋੜ੍ਹੀ ਹੈ। ਵਧੀਆ ਬਣ ਗਿਆ ਹੁਣ। ਲਓ ਵੀ, ਇਹ ਵੀ ਹੋ ਗਿਆ ਕੰਮ ਆਪਣਾ ਸਾਫ਼ ਸਫਾਈ ਦਾ, ਤਾਂ ਇੱਧਰਲਾ ਟਾਇਰ ਹੋ ਗਿਆ। ਚੱਕੋ ਵੀ, ਵਧੀਆ ਬਣ ਗਿਆ ਤਾਂ। ਹੁਣ ਆਪਾਂ ਅਗਲਾ ਟਾਇਰ ਕਰਨਾ ਗਾ। ਤੇ ਆਹ ਹੈਗਾ ਆਪਣਾ ਮੋਬਾਈਲ ਟੰਗਣ ਵਾਲਾ, ਇਹ ਪਹਿਲਾਂ ਵੀ ਬਣਾਇਆ ਸੀਗਾ। ਇਹ ਜੁਗਾੜ ਜਿਹਾ ਲਾਇਆ, ਵਾਸ਼ਿੰਗ ਮਸ਼ੀਨ ਦਾ ਹੁੰਦਾ ਜੁਗਾੜ ਜਿਹਾ, ਉਹਦੇ ਵਿੱਚੋਂ ਕੱਢਿਆ, ਖਰਾਬ ਹੋ ਗਈ ਸੀ, ਉਹਦਾ ਆਹ ਲਾਇਆ, ਪੈਪ ਬਣਾਈ ਐ ਗਾਂਹ ਤਾਂਹ ਪਿਛਾਂਹ ਕਰਨ ਵਾਲਾ, ਮੋਰੀਆਂ ਕੱਢੀਆਂ ਵੀਆਂ ਇਹਦੇ ਵਿੱਚ। ਮੋਬਾਈਲ ਟੰਗਿਆ ਜਾਂਦਾ ਜਦੋਂ ਮੈਂ ਇਕੱਲਾ ਹੁੰਦਾ, ਫਿਰ ਬਣਾਉਣਾ ਤਾਂ ਕੋਈ ਹੈ ਨਹੀਂ, ਇਕੱਲਾ ਹੀ ਆ। ਇਕੱਲੇ ਨੂੰ ਫਿਰ ਇਹਦੇ ਵਿੱਚ ਮੋਬਾਈਲ ਟੰਗ ਕੇ ਫਿਰ ਟਰੈਕਟਰ ਦੀਆਂ ਵੀਡੀਓ ਸਾਰੇ ਸ਼ਾਰਟ ਸ਼ੂਟ ਬਣ ਜਾਂਦੇ ਆ, ਬਲੌਗ ਬਲੂਗ ਜਿਵੇਂ ਬਣਾਉਣਾ ਇਹਦਾ ਬਣ ਜਾਂਦਾ ਇੱਕ ਲਾ ਕੇ ਠੱਲ ਕੇ ਖੇਤ ਵਧੀਆ। ਤੇ ਹੁਣ ਆਪਾਂ ਅਗਲਾ ਟਾਇਰ ਕਰਨ ਲੱਗੇ ਹਾਂ। ਤੇ ਹੁਣ ਆਪਾਂ ਲਾ ਦਈਏ ਅਗਲੇ ਟਾਇਰ ਤੋਂ। ਅਗਲੇ ਟਾਇਰ ਬਾਹਲੇ ਲਿਬੜੇ ਪਏ ਆ ਯਾਰ, ਛੋਟੇ ਹੁੰਦੇ ਨਾ ਤਾਂ ਵਿੱਚ ਬਾਹਲਾ ਡਿੱਗ ਪੈਂਦੇ ਆ ਪਾਣੀ ਦੇ।
ਰੰਗ ਬਾਹਲਾ ਲਹਿੰਦਾ ਐਂ ਤਾਂ ਯਾਰ ਔਖਾ ਕੰਮ। ਇੱਕ ਤਾਂ ਅੱਗੇ ਰੰਗ ਹੈ ਨਹੀਂ, ਗੱਲ ਕਰਨ ਵਾਲੇ ਪਏ ਆ। ਰੰਗ ਲਹਿੰਦਾ ਯਾਰ ਇਹ ਤੋਂ, ਕੀ ਕਰੀਏ ਹੁਣ, ਕੀ ਜੁਗਾੜ ਲਾਈਏ। ਪਾਣੀ ਨਾਲ ਧੋਣੇ ਆ ਤਾਂ ਸਾਰਾ ਗੇਟ ਜਿਹਾ ਖਰਾਬ ਹੋ ਜਾਂਦਾ ਹੈਗਾ। ਪਾਣੀ ਹੈ ਨਹੀਂ, ਇੰਨੀ ਲੈਵਲ ਹੀ ਹੈ ਨਹੀਂ, ਲੋਕ ਟੇਲ ਤਾਂ ਬਾਹਰ ਬਾਹਲਾ ਜਾਂਦਾ। ਧੋਣ ਨਾਲ ਊਂ ਜੰਗਾਲ ਪੈ ਜੂ। ਕਿੰਨੇ ਵਾਰੀ ਧੋਤਾ ਮੈਂ ਤਾਂ, ਮਸਾਂ ਧੋਣਾ ਨਾ ਮਹੀਨੇ 2 ਮਹੀਨਿਆਂ ਤੋਂ। ਜੰਗਾਲ ਨਾ ਪਵੇ, ਧੋਣ ਨਾਲ ਬਾਹਲਾ ਜੰਗਾਲ ਪੈਂਦੀ ਹੈ। ਲੀੜਾ ਮਾਰੀ ਰੱਖਦਾ ਹੁੰਦਾ, ਪਾਲਸ਼ ਮਾਰ ਕੇ ਟਰੈਕਟਰ 'ਤੇ ਲੀੜਾ ਮਾਰ ਦਿੰਦਾ ਹੁੰਦਾ, ਮੁੜ ਕੇ ਸਿਆਲ ਦੇ ਵਿੱਚ ਤਾਂ ਸਾਰਾ ਸਿਆਲ ਪਾਲਸ਼ ਹੀ ਲੱਗੀ ਰਹਿੰਦੀ ਅਤੇ ਨਵਾਂ ਨਵਾਂ ਬਣਿਆ ਰਹਿੰਦਾ ਜਮਾਂ ਵਧੀਆ, ਸ਼ੋਅ ਵਧੀਆ ਸੋਹਣੀ ਲੱਗਦੀ ਹੈ। ਅਤੇ ਗਿੱਲਾ ਲੀੜਾ ਮਾਰ ਮੂਰ ਕੇ ਵੇਖ ਲੈਂਦੇ ਹਾਂ, ਜੇ ਗੱਲ ਬਣ ਗਈ ਤਾਂ। ਅਤੇ ਬਲੌਗ ਵੀ ਯਾਰ ਛੋਟਾ ਬਣਾਉਣਾ ਪੈਂਦਾ, ਦੇਖਦੇ ਘੱਟ ਹੈ। ਵੱਡਾ ਬਲੌਗ ਵੀ ਬਣਾ ਲੈਂਦਾ, ਫਿਰ ਇੰਟਰਨੈਟ ਨਹੀਂ ਹੈਗਾ ਇੰਨਾ। 1.5 GB internet, 10 minute ਦਾ ਬਲੌਗ ਬਣ ਗਿਆ ਸਮਝ ਲਓ। ਤੋਂ 1.5 GB ਤੋਂ ਘੱਟ ਥੋੜ੍ਹਾ ਜਿਹਾ, 1 GB 200 MB ਬਣ ਜਾਂਦਾ ਗਾ। ਅਤੇ ਪਿੱਛੇ ਹੀ ਰਹਿ ਜਾਂਦੇ ਅਪਲੋਡ 'ਤੇ। ਇੱਕ ਮੋਬਾਇਲ ਖਾਂਦਾ ਹੀ ਬਾਹਲਾ, ਛੱਡਣ ਸਾਰ 50 MB ਖਾ ਲੈਂਦਾ ਗਾ। ਪੁਰਾਣਾ ਮੋਬਾਇਲ ਹੋਇਆ ਪਿਆ, ਕੀ ਕਰੀਏ ਯਾਰ, ਔਖਾ ਕੰਮ। ਰੱਬ ਦੇ ਟੈਸਟ ਬਹੁਤ ਔਖੇ ਆ ਪਾਰ ਕਰਨੇ ਗਰੀਬੀ ਦੇ ਵਿੱਚ। ਕਦੋਂ ਕਿਹੜੀ ਚੀਜ਼ ਨੇ ਕਿੱਥੇ ਖਰਾਬ ਹੋ ਜਾਣਾ ਹੀ ਨਹੀਂ ਪਤਾ, ਖੇਤ ਜਾ ਕੇ ਕਿਹੜੀ ਚੀਜ਼ ਨੇ ਖਰਾਬ ਹੋ ਜਾਣਾ, ਕਿਹੜੀ ਚੀਜ਼ ਨੇ ਨਹੀਂ। ਰੱਬ ਦੇ ਟੈਸਟ ਬਹੁਤ ਵੱਲੇ ਹੀ ਆ। ਕੇਰਾਂ ਬਾਹਰੋਂ ਕਰ ਦਈਏ, ਗਰਮੀ ਬਹੁਤ ਆ, ਧੁੱਪੇ ਬੈਠਾ ਮੈਂ ਤਾਂ। ਇਹ ਵੀ ਹੋ ਗਿਆ ਮਿੱਤਰੋ ਵਧੀਆ। ਇਹ ਖੜ੍ਹਾ ਆਪਣਾ ਆਇਸ਼ਰ, ਲੈ ਕੇ ਜਾਵਾਂਗੇ ਇੱਕ ਦਿਨ ਖੇਤ ਖੂਤ ਵਧੀਆ, ਉੱਥੇ ਸ਼ਾਰਟ ਸ਼ੂਟ ਬਣਾਵਾਂਗੇ ਇਹਦੇ। ਸ਼ਾਰਟ ਰਹਿ ਗਏ ਬਣਾਉਣ ਵਾਲੇ ਯਾਰ, ਸ਼ਾਰਟ ਚੜ੍ਹ ਨਹੀਂ ਰਹੇ ਯਾਰ, 600-700 'ਤੇ ਰਹਿ ਗਿਆ ਕੰਮ, 1000 ਹੋਣ ਲੱਗ ਗਏ ਸੀ ਵਧੀਆ। ਆਹ ਖੜ੍ਹੀ ਟਰਾਲੀ ਅਤੇ ਇਹ ਖੜ੍ਹਾ ਟਰੈਕਟਰ ਆਪਣਾ। ਅਤੇ ਯਾਰ ਚਿੜੀਆਂ ਨੂੰ ਯਾਰ ਦਾਣੇ ਹੀ ਪਾਉਣੇ ਸੀ, ਮੈਂ ਭੁੱਲ ਗਿਆ। ਉੱਧਰ ਮੈਂ ਲੈ ਕੇ ਆਉਣੇ ਆ, ਬਣਾਈਆਂ ਹੋਈਆਂ ਪਲੇਟਾਂ ਜਿਹੀਆਂ ਅੱਗੇ ਇੱਥੇ ਵਧੀਆ ਸੀਗੇ, ਆ ਜਾਂਦੀਆਂ ਉਹ ਉੱਥੇ ਡਿੱਗੀ 'ਤੇ, ਡਿੱਗੀ 'ਤੇ ਆ ਜਾਂਦੀਆਂ 10-15 ਚਿੜੀਆਂ, ਵਧੀਆ ਮਨ ਜਿਹਾ ਖੁਸ਼ ਹੋ ਜਾਂਦਾ, ਨਾਲ ਖਾ ਜਾਂਦੀਆਂ, ਨਾਲ ਪਾਣੀ ਵਾਸਤੇ ਆਹ ਰੱਖਿਆ ਸੀਗਾ। ਇੱਥੇ ਵੀ ਰੱਖੇ ਸੀਗੇ ਦਾਣੇ ਯਾਰ, ਇੱਥੇ ਰੱਖ ਦਾਂਗੇ ਛਾਵੇਂ, ਵਧੀਆ ਆ ਜਾਂਦੀਆਂ ਟਰੈਕਟਰ ਦੇ ਥੱਲੇ। ਅਤੇ ਇਹ ਆਪਾਂ ਕੰਮ ਕਰ ਦਈਏ। ਆਹ ਪਿਆ ਚਿੜੀਆਂ 'ਤੇ ਝੋਨਾ ਰੱਖਿਆ ਸੀਗਾ, 26 ਝੋਨਾ ਸੀਗਾ, ਅਸੀਂ ਬੀਜਿਆ ਸੀਗਾ ਇੱਕ ਸਾਲ, ਅਤੇ ਉਹਦੇ ਵਿੱਚੋਂ ਰੱਖਿਆ ਸੀਗਾ, 4 ਸਾਲ ਹੋ ਗਏ ਪਏ ਨੂੰ। ਅਤੇ ਮੈਂ ਨਵੇਂ ਗੱਟੇ 'ਚ ਪਾ ਕੇ ਲਿਆਂਦਾ, ਫੁੱਲ ਭਰਿਆ ਸੀ ਅੱਧਾ, ਇੰਨਾ ਕੁ ਰਹਿ ਗਿਆ, ਖਵਾ ਤਾ ਸਾਰਾ। 26 ਝੋਨਾ, ਨਿੱਕੇ ਨਿੱਕੇ ਜਿਹੇ ਦਾਣੇ ਹੁੰਦੇ ਆ, ਅਤੇ ਭਰਿਆ ਸੀ ਇੰਨਾ ਗੱਟਾ ਸੀ ਇਹ ਨਾ, ਥੋੜ੍ਹਾ ਹੀ ਰਹਿ ਗਿਆ, ਬਾਕੀ ਸਾਰਾ ਖਵਾ ਦਾਂਗੇ, ਫੇਰ ਰੱਖ ਦਾਂਗੇ, ਬਾਸਮਤੀ ਚੌਲ ਰੱਖਾਂਗੇ ਹੁਣ, ਬਾਸਮਤੀ ਲਾਇਆ ਅਤੇ ਉਹ ਆਖਾਂਗੇ। ਅਤੇ ਚਿੜੀਆਂ ਵਾਲਾ ਪਾਣੀ ਵਰਤ ਲਿਆ ਆਪਾਂ ਕੇਰਾਂ ਰਿੰਮਾਂ ਨੂੰ, ਨਵਾਂ ਇਹਨਾਂ ਨੂੰ ਪਾ ਦਾਂਗੇ, ਪੁਰਾਣਾ ਹੋਇਆ ਪਿਆ ਪਾਣੀ ਜਾਂ ਬਾਹਲਾ ਉਹ ਮੈਲਾ ਜਿਹਾ ਹੋਇਆ ਪਿਆ। ਅਤੇ ਆਹ ਵੱਡਾ ਰਿਮ ਰਹਿ ਗਿਆ ਬਸ ਇਹ।
ਬਾਹਲੇ ਖਲੇਪੜ ਜਿਹੇ ਲੱਗੇ ਪਏ ਆ ਮਿੱਟੀ ਦੇ। ਕਿਰਾਂ ਲੈ ਜੇ ਫਿਰ ਤਾਂ ਵਧੀਆ ਵਧੀਆ ਬਣੇ ਰਹਿਣਗੇ, ਮੁੜ ਕੇ ਰੰਗ ਰੁੰਗ ਕਰਾਂਗੇ ਨਵੇਂ। ਰਿਮ ਵੀ ਪਾਟ ਗਿਆ ਯਾਰ, ਆਵੇ ਸਾਰਾ ਸਾਰਾ ਖਿਲਰਿਆ ਫਿਰਦਾ ਵੀ, ਵਿੱਚੋਂ ਟਾਇਰ ਦਿਸੀ ਜਾਂਦਾ ਪਿਆ। ਗਰੀਬੀ ਬਹੁਤ ਹੈ। ਚਾਰ ਪੈਸੇ ਕਿਸੇ ਪਾਸੋਂ ਆਉਣ ਤੇ ਟਾਇਰ ਤੇ ਰਿਮ ਪਵਾਈਏ ਵਧੀਆ। ਮੈਂ ਤਾਂ ਫੁੱਲ ਮੋਡੀਫਾਈ ਕਰੂੰਗਾ। ਮੈਂ ਰੀਝਾਂ ਬਣਾ ਲਾਈ ਬੈਠਾ, ਮੈਂ ਸਾਰਾ ਸਮਾਨ ਇਹਦਾ ਕਰੀ ਬੈਠਾ। ਇੱਕ ਮੋਬਾਇਲ ਦੇ ਇੰਸਟਾਗ੍ਰਾਮ ID ਅਲੱਗ ਹੀ ਬਣਾਈ ਇਹਦੇ ਲਈ, ਉਹਦੇ ਵਿੱਚ ਇਹਦਾ ਸਾਰਾ ਸਮਾਨ ਪਿਆ, ਕੀ ਕੀ ਲਾਉਣਾ ਅਤੇ ਕੀ ਕੀ ਨਹੀਂ ਲਾਉਣਾ। ਬਸ ਮੇਰਾ ਇੱਕ ਵਾਰੀ ਰੋਟੀ ਪਾਣੀ ਜੋਗਾ ਹੋ ਜਾਂਦਾ YouTube ਤੋਂ, ਫਿਰ ਇਸੇ 'ਤੇ ਪੈਸੇ ਲਾਉਣ ਵਾਲੇ ਆਪਾਂ। ਲਓ ਵੀ ਮਿੱਤਰੋ, ਆਪਾਂ ਰਿਮ ਵੱਡਾ ਵੀ ਸਾਫ਼ ਕਰਤਾ। ਹੁਣ ਇੱਕ ਰਿਮ, ਛੋਟੇ ਰਿਮ ਕਰਕੇ ਕੰਮ ਨਿਬੜ ਗਿਆ ਰਿਮਾਂ ਦਾ। ਫਿਰ ਨਹਾਉਣੇ ਨਹਾਉਣੇ ਆ ਯਾਰ, ਖੇਤੋਂ ਆਏ ਸੀ ਸਪਰੇਅ ਛਿੜਕ ਕੇ ਤੇ ਮੁਸ਼ਕ ਮਾਰੀ ਜਾਂਦਾ ਲੀੜਿਆਂ ਵਿੱਚੋਂ ਮੁੜਕੇ ਦਾ। ਔਖੀ ਆ ਕਮਾਈ। ਮੈਂ ਔਖ ਨੂੰ ਚੁਣਿਆ ਪਹਿਲਾਂ, ਲੋਕ ਸੌਖ ਨੂੰ ਚੁਣਦੇ ਆ, ਮੈਂ ਔਖ ਨੂੰ ਚੁਣਿਆ। ਆਏ ਹਾਏ, ਇੱਕ ਤਾਂ ਚੁੱਪ ਰਹਿਣ ਕਰਕੇ ਯਾਰ ਜੀਭ ਵੀ ਥੋੜ੍ਹੀ ਜਿਹੀ ਮੋਟੀ ਹੋ ਗਈ। ਹੁਣ ਆਪਾਂ ਬਲੌਗ 'ਚ ਬੋਲ ਬੋਲ ਕੇ ਪਤਲੀ ਕਰ ਲਾਂਗੇ। ਮਿਸ਼ਰੀ ਵੀ ਲਿਆਂਦੀ ਐ ਤਾਂ ਜੀਭ ਪਤਲੀ ਹੋ ਜੇ। ਕੰਮ ਔਖੇ ਆਏ ਆ ਮੇਰੀ ਲਾਈਫ 'ਚ, ਕੋਈ ਸੌਖਾ ਸੁੱਖਾ ਨਹੀਂ ਆਏਗਾ। ਸਭ ਤੋਂ ਪਹਿਲਾਂ ਟਰੈਕਟਰ ਤੋਂ ਵੀ ਮੋਡੀਫਾਈ ਕਰਨ ਤੋਂ ਪਹਿਲਾਂ ਮੋਬਾਇਲ ਦਾ ਕੰਮ ਕਰਨਾ, ਜਿੱਥੋਂ ਆਪਣੇ ਬਲੌਗ ਆਉਂਦੇ, ਕਿਉਂਕਿ ਮੋਬਾਇਲ ਬਹੁਤ ਹੀ ਜ਼ਿਆਦਾ ਖਰਾਬ ਆ। ਮੈਨੂੰ ਪਤਾ ਮੈਂ ਕਿਵੇਂ ਇਹਨੂੰ ਚਲਾਉਣਾ, ਕਿਹੜੀ ਚੀਜ਼ ਮਿੰਟ 'ਚ ਕੱਟ ਦਿੰਦਾ। YouTube ਚਲਾਉਂਦਾ ਚਲਾਉਂਦੇ ਇੰਸਟਾਗ੍ਰਾਮ ਵੀ ਕੱਟ ਦਿੰਦਾ, ਫੋਨ ਵੀ ਨਹੀਂ ਚੱਕਿਆ ਜਾਂਦਾ, ਫੋਨ ਵੀ ਕੱਟ ਦਿੰਦਾ। ਜਿਹੜੀ ਵੀਡੀਓ ਬਣਾਉਣਾ ਉਹ ਆਪੇ ਡਿਲੀਟ ਅੰਦਰੋਂ ਕਰ ਦਿੰਦਾ। ਮੈਂ ਵੀਡੀਓ ਬਣਾਉਂਦੇ ਰਹਿਣਾ, ਬਲੌਗ ਬਣਾਉਂਦਾ ਰਹਿਣਾ, ਬਹੁਤ ਔਖਾ ਮਿੱਤਰੋ। ਆਵੇ ਕਿੰਨਾ ਲਿਬੜਿਆ ਸਰਨਾ ਜ਼ਿਆਦਾ ਲਿਬੜਿਆ, ਟਾਇਰ ਬਾਹਲਾ ਵੜ ਗਿਆ ਪਾਣੀ 'ਚ। 7 ਮਿੰਟ ਤੇ 8 ਮਿੰਟ ਦਾ ਬਲੌਗ ਹੋ ਗਿਆ ਮਿੱਤਰੋ, ਬਸ ਇੰਨਾ ਕੁ ਬਣਾਇਆ ਕਰਾਂਗੇ।